ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣਾ ਇਹ ਬਲੌਗ ਕਿੱਦਾਂ ਲੱਗਿਆ। ਅਸੀਂ ਗਏ ਹੋਏ ਹਾਂ ਜੀ ਡੇਰਾ ਸਾਹਿਬ, ਹਿਮਾਚਲ ਦੇ ਵਿੱਚ ਪੈਂਦਾ, ਊਨਾ ਜ਼ਿਲ੍ਹਾ ਦੇ ਵਿੱਚ, ਠੀਕ ਹੈ ਜੀ। ਮਾੜੀ ਮਾੜੀ 'ਚ ਪੈਂਦਾ ਇਹ। ਆਪਾਂ ਹੁਣ ਚੱਲੇ ਹਾਂ ਧੌਲੀਧਾਰ ਇਸ਼ਨਾਨ ਕਰਨ। ਉੱਥੇ ਦੁੱਖ ਟੁੱਟਦੇ ਆ ਲੋਕਾਂ ਦੇ, ਕੋਈ ਵੀ ਕਸਰਾਂ ਮਸਰਾਂ ਉੱਥੇ ਨਿਕਲਦੀਆਂ ਨੇ ਧੌਲੀਧਾਰ ਇਸ਼ਨਾਨ ਕਰਕੇ, ਠੀਕ ਹੈ ਜੀ। ਤੁਹਾਨੂੰ ਮੈਂ ਸਰਾਂ ਦਿਖਾਉਣਾ। ਇੱਥੇ ਸਰਾਂ ਸੀ ਜਿਹੜੀ ਬਾਬੇ ਨਾਲ ਆਏ ਹੋਏ ਆਂਗੇ, ਤੇ ਰਹਿਣ ਵਾਸਤੇ ਕਮਰੇ ਮਿਲਦੇ, ਤੁਹਾਨੂੰ ਦਿਖਾਉਣਾ ਮੈਂ। ਇਹ ਆ ਗਈ ਜੀ ਸਰਾਂ। ਇੱਥੇ ਕਮਰੇ ਮਿਲਦੇ ਰਹਿਣ ਸਹਿਣ ਨੂੰ। ਫਲੱਸਾਂ ਫਲੂਸਾਂ ਬਹੁਤ ਸਾਫ਼ ਕਲੀਨ ਹੁੰਦੀਆਂ ਨੇ, ਠੀਕ ਹੈ ਜੀ। ਸੰਗਤ ਇੱਥੇ ਆ ਕੇ ਰਹਿੰਦੀ ਹੈ ਸਾਰੀ। ਬਾਹਰ ਨਿਕਲ ਕੇ ਗੱਡੀ ਖੜ੍ਹੀ ਹੁੰਦੀ ਆ, ਗੱਡੀ ਦੇ ਵਿੱਚ ਧੌਲੀਧਾਰ ਜਾਂਦੇ ਨੇ ਲੈ ਕੇ, 20 ਰੁਪਏ ਲੈਂਦੇ ਉਹ ਟੈਕਸੀ ਵਾਲੇ, ਠੀਕ ਹੈ ਜੀ। ਆਹ ਦੇਖੋ, ਇੱਥੇ ਸਰਾਂ ਬਣੀ ਹੋਈ ਆ। ਇਹ ਸਰਾਂ 2 ਨੰਬਰ ਆ ਤੇ ਉਧਰ 1 ਨੰਬਰ ਬਣੀ ਹੋਈ ਆ। ਉਹ ਆ ਗਿਆ ਗੁਰਦੁਆਰਾ ਸਾਹਿਬ ਨੇੜੇ ਇੱਥੋਂ। ਆਹ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਹੁਣ ਇਧਰਲੇ ਰਸਤੇ ਜਾ ਰਹੇ ਹਾਂ, ਇੱਥੋਂ ਦੀ ਐਂ ਜਾ ਕੇ ਉਧਰ ਗੁਰਦੁਆਰਾ ਸਾਈਡ ਆ ਗਿਆ ਮੰਜੀ ਸਾਹਿਬ, ਠੀਕ ਹੈ ਜੀ। ਇੱਥੋਂ ਦੀ ਜਾਵਾਂਗੇ ਧੌਲੀਧਾਰ ਰਸਤੇ ਤੇ ਇੱਕ ਦੂਜਾ ਰਸਤਾ ਉਧਰ ਹੈ। ਅੱਜ ਅਸੀਂ ਉਧਰਲਾ ਰਸਤਾ ਚੇਂਜ ਕਰਤਾ, ਉਹ 'ਚ ਚੜ੍ਹਾਈਆਂ ਉਤਰਾਈਆਂ ਬਾਹਲੀਆਂ ਨੇ। ਇੱਧਰ ਆ ਗਿਆ ਜੀ ਡੇਰਾ ਬਾਬਾ ਵਡਭਾਗ ਸਿੰਘ ਜੀ ਦਾ ਬੇਰੀ ਸਾਹਿਬ ਗੁਰਦੁਆਰਾ, ਠੀਕ ਹੈ ਜੀ। ਇੱਥੇ ਆਪਾਂ ਸਾਰੇ ਗੁਰਦੁਆਰਾ ਸਾਹਿਬ 'ਚ ਪਹਿਲਾਂ ਇਸ਼ਨਾਨ ਕਰਕੇ ਧੌਲੀਧਾਰ, ਫਿਰ ਮੱਥਾ ਟੇਕ ਕੇ। ਇੱਧਰ ਮੰਜੀ ਸਾਹਿਬ ਗੁਰਦੁਆਰਾ ਦੇਖਿਓ ਤੁਸੀਂ, ਨਾਲ ਹੀ ਇਹਦੇ ਮੰਜੀ ਸਾਹਿਬ ਗੁਰਦੁਆਰਾ। ਤੇ ਉਧਰ 2 ਨੰਬਰ ਸਰਾਂ ਸੀ, ਇੱਧਰ ਸਰਾਂ 1 ਨੰਬਰ ਸਰਾਂ ਬਣੀ ਹੋਈ ਆ। ਇਹ 'ਚ ਵੀ ਕਈ ਮੰਜ਼ਿਲਾਂ ਨੇ, ਠੀਕ ਹੈ ਜੀ। ਆਹ ਮੰਜੀ ਸਾਹਿਬ ਗੁਰਦੁਆਰਾ, ਠੀਕ ਹੈ ਜੀ, ਤੁਸੀਂ ਦੇਖ ਲਓ। ਬਹੁਤ ਵਧੀਆ ਸਕੂਨ ਮਿਲਦਾ ਇੱਥੇ ਆ ਕੇ, ਬਹੁਤ ਦੁੱਖ ਟੁੱਟਦੇ ਆ ਹਨਾ, ਬਹੁਤ ਸੰਗਤ ਆਉਂਦੀ ਆ। ਦੇਖੋ ਪਾਰਕਿੰਗ ਖੜ੍ਹੀ ਆ ਸਵੇਰੇ ਸਵੇਰੇ। ਆਹ ਦੇਖੋ, ਸਵੇਰੇ ਸਵੇਰੇ ਲੋਕ ਆਏ ਨੇ ਵੱਡੀਆਂ ਗੱਡੀਆਂ ਦੇ। ਆਹ ਦੇਖੋ, ਸਰਾਂ ਬਣੀ ਹੋਈ ਆ, ਉੱਪਰ ਲੋਕ ਰਹਿੰਦੇ ਆ, ਨੀਚੇ ਲੰਗਰ ਚੱਲਦਾ। ਇੱਧਰ ਆਹ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਇੱਥੇ ਬਾਜ਼ਾਰ ਦੀਆਂ। ਅੱਜ ਅਸੀਂ ਦੂਜੀ ਸਾਈਡ ਜਾਵਾਂਗੇ ਧੌਲੀਧਾਰ ਸਾਹਿਬ, ਤੁਹਾਨੂੰ ਦਿਖਾਵਾਂਗੇ ਧੌਲੀਧਾਰ ਵੀ। ਬਣੇ ਰਹੋ ਆਪਣੇ ਬਲੌਗ ਦੇ ਨਾਲ ਵੀ ਕਿੱਥੇ ਦੁੱਖ ਟੁੱਟਦੇ ਆ ਲੋਕਾਂ ਦੇ, ਠੀਕ ਆ। ਆਹ ਮੰਜੀ ਸਾਹਿਬ ਗੁਰਦੁਆਰਾ। ਆਹ ਦੇਖੋ, ਮੰਜੀ ਸਾਹਿਬ ਗੁਰਦੁਆਰਾ ਕੋਲੇ ਇਹੋ ਜਿਹੀਆਂ ਟੈਕਸੀ ਖੜ੍ਹਦੇ ਨੇ, ਟੈਂਪੂ ਜਿਹੇ। ਇਹ 20 ਰੁਪਏ ਸਵਾਰੀ ਲੈਂਦੇ ਆ ਇਹ, ਠੀਕ ਹੈ ਜੀ। ਜੇ ਇਹਨਾਂ ਤੇ ਚੜ੍ਹਨਾ ਹੋਵੇ ਕਿਸੇ ਨੇ, ਕਈ ਲੋਕ ਪੈਦਲ ਯਾਤਰਾ ਵੀ ਜਾਂਦੇ ਧੌਲੀ ਸਾਹਿਬ, ਠੀਕ ਹੈ ਜੀ। ਤੁਹਾਨੂੰ ਦਿਖਾਉਣੇ ਆ ਆਪਾਂ, ਅੱਜ ਬਣੇ ਰਹੋ ਬਲੌਗ ਦੇ ਨਾਲ। ਅਸੀਂ ਤਾਂ ਪੈਦਲ ਹੀ ਚੱਲ ਪਏ ਫਿਰ, ਪੈਦਲ ਯਾਤਰਾ ਹੋਊਗੀ ਅੱਜ।
ਆਹ ਰਸਤੇ ਇਹ ਵਿੰਗ ਵਲ ਖਾ ਕੇ ਜਾਣਗੇ। ਇੱਕ ਰਸਤਾ ਪੌੜੀਆਂ ਉਤਰ ਕੇ ਜਾਂਦਾ, ਇੱਕ ਰਸਤਾ ਪਲੇਨ ਜਾਂਦਾ। ਹੁਣ ਅੱਗੇ ਜਾ ਕੇ ਦੇਖਦੇ ਹਾਂ ਕਿਹੜਾ ਰਸਤਾ ਨੇੜੇ ਪੈਂਦਾ, ਉਹ ਰਸਤੇ ਉਤਰਾਂਗੇ। ਲਓ ਜੀ, ਇਹ ਸ਼ਾਰਟਕਟ ਰਸਤਾ ਉਤਰੇ ਆਪਾਂ। ਹੁਣ ਤੁਹਾਨੂੰ ਅੱਗੇ ਦਿਖਾਉਣਾ, ਇਹ ਪੌੜੀਆਂ ਉਤਰ ਉਤਰ ਕੇ ਨਾ ਜਮਾਂ ਡੂੰਘੇ ਵਗ ਜੂਗਾ। ਆਹ ਦੇਖੋ, ਆਹ ਦਿਖਾਉਣਾ ਅੱਗੇ। ਇਹ ਕਿਸੇ ਕਿਸੇ ਨੂੰ ਪਤਾ ਇੱਧਰਲਾ ਰਸਤਾ ਪੌੜੀਆਂ ਦਾ। ਇੱਥੋਂ ਸਿਰਫ 10 ਮਿੰਟ ਦਾ ਰਾਹ ਰਹਿ ਜਾਂਦਾ ਮੰਜੀ ਸਾਹਿਬ ਗੁਰਦੁਆਰੇ ਤੋਂ। ਉਹ ਦੇਖੋ ਸਾਹਮਣੇ ਨੀਚੇ ਡੂੰਘੇ ਡੂੰਘਾਈ ਹੈ ਨਾ ਧੌਲੀਧਾਰ ਦੀ। ਉਹ ਦੇਖੋ ਕਿਵੇਂ ਭਾਫ ਉੱਠ ਰਹੀ ਹੈ ਬੱਦਲਾਂ ਦੀ। ਉਹ ਸਾਹਮਣੇ ਪਹਾੜ ਆ ਗਏ। ਆ ਸਾਡੇ ਮਗਰ ਹੀ ਆ ਗਿਆ, ਦੇਖੀ। ਹਾਂ ਓਏ, ਆ ਚੱਲੀਏ, ਆ ਜਾ। ਆ ਦੇਖੋ ਮੇਰੇ ਵੀਰੋ, ਇਹ ਪਹਾੜੀ ਏਰੀਆ ਆ ਗਿਆ। ਤੁਹਾਨੂੰ ਦਿਖਾਉਣੇ ਆ। ਉਹ ਦੇਖੋ, ਅਸੀਂ ਨਾ ਉਹ ਰਸਤੇ ਦਾ ਪੰਗਾ ਲੈ ਲਿਆ ਸੀ ਕੱਲ੍ਹ। ਇਹ ਆਹ ਰਸਤਾ ਆਉਂਦਾ ਇੱਥੋਂ ਪਹਾੜ ਕੋਲੋਂ, ਆਹ ਰਸਤਾ ਆਉਂਦਾ ਇੱਥੋਂ, ਠੀਕ ਆ। ਇਹ ਉਹ ਰਸਤਾ ਦੂਰ ਪੈਂਦਾ, ਘੁੰਮ ਘੁਮਾ ਕੇ ਉਹ ਪਰਾਂ ਜਾਣਾ ਪੈਂਦਾ, ਪਰਾਂ ਦੀ ਫਿਰ ਐਂ ਆਉਣਾ ਪੈਂਦਾ। ਧੌਲੀਧਾਰ ਆ ਰਹਿ ਗਈ, ਪੌੜੀਆਂ ਉਤਰ ਗਿਆ। ਦੇਖੋ, ਆਹ ਦੇਖੋ, ਉਹ ਪਹਾੜ ਆ ਗਏ, ਉਹ ਧੌਲੀਧਾਰ ਸਾਹਿਬ ਰਹਿ ਗਿਆ। ਆ ਪੌੜੀ ਉਤਰ ਕੇ ਜਾਣਾ ਘੁੰਮ ਘੁਮਾ ਕੇ, ਦੇਖੋ, ਠੀਕ ਆ। ਜਮਾਂ ਨੇੜੇ ਰਹਿ ਗਿਆ। ਦੇਖ ਕਿੰਨਾ ਘੈਂਟ ਮਾਹੌਲ ਹੈ, ਇੱਕ ਨੰਬਰ ਆ, ਦੇਖੋ। ਲਓ ਜੀ, ਆ ਗਿਆ ਧੌਲੀਧਾਰ ਸਾਹਿਬ। ਇੱਥੋਂ ਜਮਾਂ ਨੇੜੇ ਆ, ਬਿਲਕੁਲ ਨੇੜੇ ਆ। ਆ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਆ, ਹੁਣ ਅੱਗੇ ਜਾ ਕੇ ਦਿਖਾਵਾਂਗੇ ਨੇੜੇ। ਆਹ ਕਿਹੜੇ ਕਿਹੜੇ ਪਹਾੜ ਨੇ, ਬਹੁਤ ਡੂੰਘੀ ਜਗ੍ਹਾ ਇਹ। ਜਿਹੜੇ ਸਾਡੇ ਬਰਾਬਰ ਤੁਰੇ ਸੀ, ਉਹ ਲੇਟ ਪਹੁੰਚਣਗੇ, ਅਸੀਂ ਪਹਿਲਾਂ ਪਹੁੰਚਾਂਗੇ। ਲਓ ਜੀ, ਆਪਾਂ ਇਸ ਟਾਈਮ ਹੈਗੇ ਆ ਜ਼ਿਲ੍ਹਾ ਊਨਾ, ਹਿਮਾਚਲ ਪ੍ਰਦੇਸ਼ ਤੇ ਮਾੜੀ ਪਿੰਡ, ਠੀਕ ਹੈ ਜੀ। ਤੇ ਆਪਾਂ ਹੁਣ ਚੱਲੇ ਆਂ ਧੌਲੀਧਾਰ ਨਹਾਉਣ, ਠੀਕ ਹੈ। ਧੌਲੀਧਾਰ ਸਾਹਿਬ ਆ ਗਿਆ, ਤੁਹਾਨੂੰ ਦਿਖਾਉਣਾ ਮੈਂ, ਜਮਾਂ ਨੇੜੇ ਆ। ਦੇਖੋ, ਇੱਧਰ ਆ ਗਿਆ ਧੌਲੀਧਾਰ ਸਾਹਿਬ। ਆ ਲਾਈਨਾਂ ਵਿੱਚ ਸੰਗਤ ਆਉਂਦੀ, ਤੁਹਾਨੂੰ ਦਿਖਾਉਣਾ ਮੈਂ। ਆ ਗਿਆ ਧੌਲੀਧਾਰ ਸਾਹਿਬ, ਜਿਹੜਾ ਉੱਪਰ ਦਿਖਾਇਆ ਸੀ ਤੁਹਾਨੂੰ। ਇੱਥੇ ਇਸ਼ਨਾਨ ਕਰਦੀ ਸੰਗਤ, ਉਹ ਤੁਸੀਂ ਦੇਖ ਸਕਦੇ ਹੋ। ਉਹ ਨਹਾ ਰਹੇ ਨੇ ਇੱਥੇ, ਆ ਦੇਖੋ। ਠੀਕ ਹੈ ਜੀ, ਇਹ ਹੈਗਾ ਧੌਲੀਧਾਰ ਸਾਹਿਬ। ਲਓ ਜੀ, ਇੱਥੇ ਹੁਣ ਸ਼ੈੱਡ ਪਾਇਆ ਹੋਇਆ, ਇੱਥੇ ਸੰਗਤ ਆ ਦੇਖੋ ਕੱਪੜੇ ਚੇਂਜ ਕਰ ਰਹੀ ਆ, ਨਹਾ ਰਹੀ ਆ, ਠੀਕ ਆ ਜੀ। ਇਸ਼ਨਾਨ ਕਰਕੇ ਆਈ ਸੰਗਤ। ਉਧਰ ਬੀਬੀਆਂ ਲਈ ਚੇਂਜ ਕਰਨ ਵਾਸਤੇ ਆ ਤੇ ਇੱਧਰ ਉੱਥੇ ਨਹਾਉਣ ਜਾ ਰਹੀ ਹੈ ਸੰਗਤ ਧੌਲੀਧਾਰ, ਠੀਕ ਹੈ ਜੀ। ਉਧਰ ਦੁਕਾਨਾਂ ਬਣੀਆਂ ਹੋਈਆਂ ਨੇ, ਇੱਧਰ ਅੰਦਰ ਮੱਥਾ ਟੇਕਦਾ ਧੂਣਾ ਸਾਹਿਬ ਤੇ, ਠੀਕ ਹੈ ਜੀ। ਉਧਰ ਸੰਗਤ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਵਿਊ ਆ, ਪਹਾੜੀ ਏਰੀਆ ਦੇਖ ਸਕਦੇ ਕਿੰਨਾ ਸੋਹਣਾ ਮੌਸਮ ਆ।
ਅਸੀਂ ਵੀ ਚੱਲੇ ਹੁਣ ਇਸ਼ਨਾਨ ਕਰਨ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਠੀਕ ਹੈ ਜੀ, ਵੇਟ ਕਰਿਓ। ਲਓ ਜੀ, ਆਪਾਂ ਨਹਾ ਕੇ ਹੋ ਗਏ ਰੈਡੀ, ਧੌਲੀਧਾਰ ਸਾਹਿਬ ਨਹਾਏ। ਠੀਕ ਹੈ ਜੀ, ਹੁਣ ਆਪਾਂ ਟੇਕ ਕੇ ਮੱਥਾ। ਠੀਕ ਆ, ਹੁਣ ਆਪਾਂ ਮੱਥਾ ਟੇਕ ਕੇ ਆਵਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ ਸਾਰੇ ਗੁਰਦੁਆਰਾ ਸਾਹਿਬ। ਠੀਕ ਆ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਹ ਰਸਤਾ ਜਿਹੜਾ ਤੁਸੀਂ ਦੇਖ ਸਕਦੇ ਹੋ, ਐਡੀ ਲਾਈਨ, ਇਹ ਮੱਥਾ ਟੇਕਣ ਵਾਸਤੇ ਆ। ਠੀਕ ਹੈ ਜੀ, ਆਹ ਲਾਈਨ ਲੱਗ ਜਾਂਦੀ ਹੈ ਮੱਥਾ ਟੇਕਣ ਵਾਸਤੇ। ਜਦੋਂ ਹੋਲਾ ਮਹੱਲਾ ਹੁੰਦਾ ਉਰੇ ਬਾਬਿਆਂ ਦਾ ਹਨਾ, ਉਦੋਂ ਬਹੁਤ ਇਕੱਠ ਹੁੰਦਾ ਹੋਲੇ ਮਹੱਲੇ ਵੇਲੇ। ਠੀਕ ਆ, ਆਪਾਂ ਹੁਣ ਧੂਣਾ ਸਾਹਿਬ ਜਾ ਰਹੇ ਆ ਉੱਥੇ ਮੱਥਾ ਟੇਕਣ। ਠੀਕ ਹੈ ਜੀ, ਸਾਡੇ ਨਾਲ ਜਿਹੜੀ ਸੰਗਤ ਆਈ ਆ ਉਹ ਅੱਗੇ ਲੰਘ ਗਈ ਤੇ ਮੈਂ ਪਿੱਛੇ ਰਹਿ ਗਿਆ ਇਕੱਲਾ ਵੀਡੀਓ ਬਣਾਉਣ ਦਾ ਵਾਸਤੇ। ਠੀਕ ਹੈ, ਇੱਧਰ ਦੇਖੋ ਤੁਸੀਂ ਗਾਹ ਪੈਂਦਾ, ਐਂ ਨਿਕਲਦੇ ਨੇ ਭੂਤਾਂ ਉਰੇ ਆ ਕੇ ਧੌਲੀਧਾਰ ਤੇ। ਆਹ ਦੇਖੋ, ਦੇਖ ਭੂਤਾਂ ਨਿਕਲਦੀਆਂ, ਤੁਹਾਨੂੰ ਦਿਖਾਉਣਾ ਮੈਂ, ਭੂਤਾਂ ਨਿਕਲਦੀਆਂ ਭੂਤਾਂ। ਆਹ ਦੇਖੋ ਭੂਤਾਂ ਨਿਕਲਦੀਆਂ ਇੱਥੇ, ਇੱਥੇ ਨਹਾਉਂਦੇ ਲੋਕ, ਇੱਥੇ ਨਿਕਲਣੇ ਭੂਤ ਪ੍ਰੇਤ, ਜਿਹਦੇ ਵੀ ਵਿੱਚ ਭੂਤ ਪ੍ਰੇਤ ਹੋਵੇ ਕੋਈ, ਇੱਥੇ ਨਿਕਲਦਾ ਧੌਲੀਧਾਰ ਤੇ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਧਾਰ ਪੈਂਦੀ ਆ। ਆਹ ਦੇਖੋ, ਵੱਡੀ ਧਾਰ ਜਿਹੜੀ ਇੱਧਰ ਪੈਂਦੀ ਹੈਗੀ, ਉਹ ਵੱਡੀ ਧਾਰ ਧੌਲੀਧਾਰ ਦੀ ਇੱਧਰ ਪੈਂਦੀ ਆ ਤੇ ਉਹਦੇ ਵਿੱਚ ਦੀ ਪਾਈਪ ਪਾ ਕੇ ਨਾ ਇੱਥੇ ਪਾਣੀ ਦਾ ਪ੍ਰਬੰਧ ਕਰਿਆ ਹੋਇਆ ਹੈ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਇੱਥੇ ਜੇ ਕਿਸੇ ਦਾ ਵਿਆਹ ਨਾ ਹੋਵੇ, ਉਹ ਇੱਥੇ ਬੰਨ੍ਹ ਕੇ ਜਾਂਦੇ ਆ, ਜਾਂ ਮੁੰਡਾ ਨਾ ਹੋਵੇ ਕਿਸੇ ਦੇ, ਖੰਮਣੀ ਆ। ਲਓ ਜੀ, ਇਹ ਆ ਗਿਆ ਧੂਣਾ ਸਾਹਿਬ। ਠੀਕ ਹੈ ਜੀ, ਤੁਹਾਨੂੰ ਦਿਖਾਉਣੇ ਆ। ਇਹ ਧੌਲੀਧਾਰ ਤੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਮੈਂ ਇੱਥੋਂ ਥੋੜ੍ਹਾ ਜਿਹਾ 2 ਮਿੰਟ ਕੈਮਰਾ ਬੰਦ ਕਰ ਰਿਹਾ, ਅੰਦਰੋਂ ਆਪਾਂ ਨਹੀਂ ਬਣਾ ਸਕਦੇ। ਲਓ ਜੀ, ਆਪਾਂ ਆ ਗਏ ਹੁਣ ਬਾਹਰ। ਇੱਥੇ ਜਿਹੜਾ ਭੋਗ ਮਿਲਦਾ, ਪਤਾ ਕਾਹਦਾ ਮਿਲਦਾ? ਭਭੂਤੀ ਦਾ ਭੋਗ ਮਿਲਦਾ। ਦੇਖੋ, ਇੱਥੇ ਭੋਗ ਦੇ ਵਿੱਚ ਰਾਖ ਮਿਲਦੀ ਹੈ ਤੇ ਅੰਦਰ ਅਰਦਾਸ ਵੀ ਕਰਾਈ ਜਾਂਦੀ ਸੁੱਖ ਸ਼ਾਂਤੀ ਵਾਸਤੇ। ਲੱਡੂਆਂ ਦਾ ਇੱਧਰ ਉੱਪਰ ਪ੍ਰਸ਼ਾਦ ਮਿਲਦਾ, ਆਪਾਂ ਇੱਥੇ ਨਾਲ ਹੀ ਹੋਟਲ ਆ, ਉੱਥੋਂ ਪ੍ਰਸ਼ਾਦ ਮਿਲਦਾ ਲੱਡੂਆਂ ਦਾ। ਤੁਸੀਂ ਦੇਖ ਸਕਦੇ ਹੋ, ਇੱਥੇ ਭੋਗ ਦੇ ਵਿੱਚ ਭਭੂਤੀ ਦਿੱਤੀ ਜਾਂਦੀ ਹੈ ਬਾਬਿਆਂ ਦੀ, ਜਿਹੜੀ ਰਾਖ ਆਪਾਂ ਸੰਗ ਲੈਣੇ ਧੂਣੇ ਦੀ ਹੁੰਦੀ ਆ। ਠੀਕ ਹੈ ਜੀ। ਲਓ ਜੀ, ਅਸੀਂ ਹੁਣ ਆ ਗਏ ਬਾਹਰ ਤੇ ਆਪਾਂ ਲੈ ਲਿਆ ਲੱਡੂ ਦਾ ਪ੍ਰਸ਼ਾਦ। ਪ੍ਰਸ਼ਾਦ ਹੁਣ ਖਾ ਕੇ ਆਪਾਂ ਚੱਲੇ ਆ। ਬਣੇ ਰਹੋ ਬਲੌਗ ਦੇ ਨਾਲ, ਹਜੇ ਅੱਗੇ ਬਹੁਤ ਕੁਝ ਦਿਖਾਉਣਾ ਤੁਹਾਨੂੰ। ਲਓ ਜੀ, ਫਿਰ ਅਸੀਂ ਬਈ ਵੈਨ ਦੇ ਵਿੱਚ, ਇਹ ਸਾਨੂੰ ਉੱਪਰ ਪਹੁੰਚਾਊਗੀ ਪਹਾੜੀ ਦੇ। ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸਾਡੀ ਸਰਾਂ ਕੋਲੇ। ਠੀਕ ਹੈ, ਅਸੀਂ ਹੁਣ ਜਾ ਰਹੇ ਹਾਂ ਉੱਪਰ। 20-20 ਰੁਪਏ ਸਵਾਰੀ ਲੈਣਗੇ। ਠੀਕ ਹੈ, ਨੀਚੋਂ ਧੌਲੀਧਾਰ ਤੋਂ ਉੱਪਰ ਜਾਂਦੀ ਹੈ ਇਹ, ਪਹਾੜਾਂ ਤੇ ਚੜ੍ਹ ਕੇ ਜਾਊਗੀ ਵੈਨ।
ਲਓ ਜੀ, ਇਹ ਵੈਨ ਹੁਣ ਉੱਪਰ ਚੜ੍ਹ ਰਹੀ ਹੈ ਪਹਾੜੀ ਤੇ, ਠੀਕ ਹੈ ਜੀ। ਪਹਾੜ ਦੇ ਨਾਲ ਨਾਲ ਰਸਤਾ ਬਣਿਆ ਹੋਇਆ। ਇਹ ਵੈਨ ਸਾਨੂੰ ਛੱਡੂਗੀ ਸਾਡੀ ਸਰਾਂ ਕੋਲ, ਜਿੱਥੇ ਅਸੀਂ ਰਹਿੰਦੇ ਹਾਂ, ਰਿਹਾਇਸ਼ ਆ ਸਾਡੀ, ਠੀਕ ਹੈ ਜੀ। ਲਓ ਜੀ, ਅਸੀਂ ਹੁਣ ਪਹੁੰਚ ਗਏ ਸਰਾਂ 'ਚ, ਉੱਥੇ ਫੇਰ ਆ ਗਏ ਸਰਾਂ ਨੰਬਰ 2 'ਚ। ਆਪਾਂ ਹੁਣ ਚੱਲੇ ਆਪਣੇ ਰੂਮ ਦੇ ਵਿੱਚ, ਉੱਥੇ ਜਾ ਕੇ ਫਿਰ ਆਪਾਂ ਸਮਾਨ ਰੱਖ ਕੇ ਫਿਰ ਆਪਾਂ ਉੱਧਰ ਜਾਵਾਂਗੇ। ਲਓ ਜੀ, ਅਸੀਂ ਆ ਗਏ ਸਰਾਂ ਦੇ ਵਿੱਚ। ਇੱਥੇ ਕਮਰੇ ਬਣੇ ਹੋਏ ਨੇ ਵੱਖੋ ਵੱਖਰੇ। ਆਹ ਦੇਖੋ, ਹਰ ਇੱਕ ਕਮਰੇ ਉੱਪਰ ਆਪਣਾ ਇਸ ਤਰ੍ਹਾਂ ਦਾ ਨੰਬਰ ਲੱਗਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਲੈਟਰੀਨ ਬਾਥਰੂਮ ਬਣੇ ਹੋਏ ਨੇ, ਮਤਲਬ ਫਲੱਸ਼ ਤੇ ਵਾਸ਼ਰੂਮ ਬਣੇ ਹੋਏ ਨੇ ਸਾਹਮਣੇ, ਠੀਕ ਹੈ ਜੀ। ਇੱਧਰ ਆਪਣਾ ਰੂਮ ਆ ਗਿਆ, ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਗੱਦੇ ਲੱਗ ਜਾਂਦੇ ਨੇ, ਇੱਥੋਂ ਗੱਦੇ ਲੈਣੇ ਪੈਂਦੇ ਨੇ। ਆਹ ਦੇਖੋ, ਠੀਕ ਹੈ ਜੀ, ਇਹ ਆਪਣਾ ਰੂਮ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਹਾਲ ਆ ਗਿਆ ਆਪਣਾ। ਲਓ ਜੀ ਸੰਗਤ ਜੀ, ਇਹ ਆ ਗਿਆ ਮੰਜੀ ਸਾਹਿਬ ਗੁਰਦੁਆਰਾ। ਇੱਥੇ ਅਖੰਡ ਪਾਠ ਪ੍ਰਕਾਸ਼ ਕਰਵਾਏ ਨੇ ਅੱਜ ਬਾਬਾ ਜੀ ਨੇ, ਠੀਕ ਹੈ ਜੀ। ਪਰਸੋਂ ਨੂੰ ਭੋਗ ਪੈਣਾ, ਤਿਆਰੀਆਂ ਚੱਲ ਰਹੀਆਂ, ਤੁਹਾਨੂੰ ਦਿਖਾਉਣੇ ਅੰਦਰ ਜਾ ਕੇ, ਆ ਜਾਓ। ਲਓ ਜੀ, ਇਹ ਆ ਗਿਆ ਬਾਬਾ ਵਡਭਾਗ ਸਿੰਘ ਜੀ ਦਾ ਮੰਜੀ ਸਾਹਿਬ ਗੁਰਦੁਆਰਾ, ਠੀਕ ਹੈ ਜੀ। ਤੇ ਇੱਥੇ ਅਖੰਡ ਪਾਠ ਪ੍ਰਕਾਸ਼ ਹੋਏ ਨੇ। ਇੱਧਰ ਬੀਬੀ ਭਾਨੀ ਜੀ ਦਾ ਦਰਬਾਰ ਆ ਗਿਆ, ਠੀਕ ਹੈ ਜੀ। ਇੱਥੇ ਅਖੰਡ ਪਾਠ ਪ੍ਰਕਾਸ਼ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਅੱਗੇ, ਆ ਦੇਖੋ।
ਕੋਈ ਨ ਜਾਣੈ ਤੁਮਰਾ ਅੰਤ, ਉੱਚੇ ਦੇ ਚਾਪ ਕਰੰਤ, ਸਗਲ ਸਮਗਰੀ ਤੁਮਰਾ ਸੂਤਰਧਾਰ।
ਲਓ ਜੀ, ਹੁਣ ਸੰਗਤ ਬਾਹਰ ਆ ਗਈ ਦੇਗ ਲੈ ਕੇ। ਮੰਜੀ ਸਾਹਿਬ ਗੁਰਦੁਆਰਾ ਵਿੱਚ ਅੱਜ ਪ੍ਰਕਾਸ਼ ਖੁੱਲ੍ਹੇ ਨੇ, ਠੀਕ ਹੈ ਜੀ। ਅੱਜ 13 ਤਰੀਕ ਹੋ ਗਈ, 15 ਤਰੀਕ ਨੂੰ ਜਿਹੜੇ ਭੋਗ ਪੈ ਜਾਣਗੇ ਇੱਥੇ। 16 ਤਰੀਕ ਨੂੰ ਸਾਰੀ ਸੰਗਤ ਇੱਥੋਂ ਰਵਾਨਾ ਹੋ ਜਾਏਗੀ ਜੀ, ਚਾਲੇ ਪਾ ਲੈਣਗੇ ਆਪਣੇ ਆਪਣੇ ਘਰਾਂ ਨੂੰ, ਠੀਕ ਹੈ ਜੀ। ਦੇਖੋ, ਸੰਗਤ ਫਿਲਹਾਲ ਹਜੇ ਵੀ ਆਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਮੱਥਾ ਟੇਕ ਰਹੇ ਨੇ ਇੱਥੇ। ਇੱਥੇ ਵੀ ਗੁਰੂ ਮਹਾਰਾਜ ਨੇ ਤਪ ਸਥਾਨ ਕੀਤਾ ਸੀ, ਠੀਕ ਹੈ ਜੀ। ਤੇ ਇੱਧਰ ਤਪ ਸਥਾਨ ਬੀਬੀ ਭਾਨੀ ਜੀ ਦਾ ਆ ਗਿਆ, ਠੀਕ ਹੈ ਜੀ। ਇੱਥੇ ਮਹਾਰਾਜ ਪ੍ਰਕਾਸ਼ ਖੁੱਲ੍ਹੇ ਹੋਏ ਨੇ, ਸੰਗਤ ਮੱਥਾ ਟੇਕ ਟੇਕ ਕੇ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਬਾਬਾ ਜੀ ਪੜ੍ਹ ਰਹੇ ਨੇ। ਤੇ ਇਸ ਤੋਂ ਬਾਅਦ ਲੰਗਰ ਦੀ ਵੀ ਸੰਗਤ ਜਾਊਗੀ। ਆਹ ਦੇਖੋ ਜੀ, ਹੁਣ ਤੁਸੀਂ ਇਹ ਸੰਗਤ ਹੁਣ ਲੰਗਰ ਦੇ ਵਿੱਚ ਆ ਗਈ। ਸਾਧ ਸੰਗਤ ਜੀ ਸਾਰੀ ਪ੍ਰਸ਼ਾਦਾ ਪਾਣੀ ਛਕ ਕੇ ਫੇਰ ਵਾਹਿਗੁਰੂ ਜੀ ਸੰਗਤ ਜੀ ਨੇ ਸੇਵਾ ਕਰਨੀ ਹੈ ਪ੍ਰਸ਼ਾਦਿਆਂ ਦੀ। ਕੋਈ ਪ੍ਰਸ਼ਾਦਿਆਂ ਦੀ ਸੇਵਾ ਕਰਦਾ ਤੇ ਪ੍ਰਸ਼ਾਦੇ ਲਾਹੁੰਦਾ ਨਾਲ ਲੱਗ ਕੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਇੱਧਰ ਆਪਣੀਆਂ ਬੀਬੀਆਂ ਭੈਣਾਂ ਸਾਰੀ ਸੰਗਤਾਂ ਪ੍ਰਸ਼ਾਦੇ ਬਣਾ ਰਹੇ ਨੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ।
ਇੱਧਰ ਸਾਡੇ ਬਾਬਾ ਜੀ ਆ ਗਏ, ਕਰਨੈਲ ਸਿੰਘ ਜੀ, ਗੇੜਾ ਮਾਰਨ ਲੰਗਰ ਦੇ ਵਿੱਚ। ਕਹਿੰਦੇ ਜੇ ਕੋਈ ਵਾਧ ਘਾਟ ਹੈਗੀ ਹੈ ਤਾਂ ਦੱਸੋ। ਤੇ ਇੱਧਰ ਆਪਣਾ ਬੇਰੀ ਸਾਹਿਬ ਗੁਰਦੁਆਰਾ ਸਾਹਿਬ ਆ ਗਿਆ, ਤੁਸੀਂ ਦੇਖ ਸਕਦੇ ਇੱਥੇ। ਇਹ ਉਹ ਬੇਰੀ ਆ ਜਿੱਥੇ ਨਾਹਰ ਸਿੰਘ ਵੀਰ ਨੂੰ ਕੈਦ ਕੀਤਾ ਸੀ ਬਾਬਾ ਜੀ ਨੇ, ਬਾਬਾ ਵਡਭਾਗ ਸਿੰਘ ਜੀ ਨੇ ਇੱਥੇ ਤਪ ਕੀਤਾ ਸੀ ਬੇਰੀ ਨੀਚੇ। ਆਹ ਉਹ ਬੇਰੀ ਆ ਜਿੱਥੇ ਵੀਰ ਨਾਹਰ ਸਿੰਘ ਨੂੰ ਪਿੰਜਰੇ 'ਚ ਪਾਇਆ ਸੀ ਬਾਬਾ ਜੀ ਨੇ। ਫਿਰ ਇਹ ਤੋਂ ਬਚਨ ਲਿਆ ਸੀ ਵੀ ਜਿੰਨੇ ਵੀ ਇੱਥੇ ਸ਼ਰਧਾਲੂ ਆਉਣਗੇ, ਤੂੰ ਉਹਨਾਂ ਦਾ ਭਲਾ ਕਰੇਂਗਾ। ਠੀਕ ਹੈ ਜੀ। ਇੱਥੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਤੁਹਾਨੂੰ ਮੈਂ ਪੋਸਟਰ ਦਿਖਾਉਣਾ, ਜ਼ੂਮ ਕਰਕੇ ਪੜ੍ਹੋ ਸਾਰਾ ਤੇ ਕੀ ਲਿਖਿਆ ਹੋਇਆ। ਠੀਕ ਹੈ ਜੀ। ਆਹ ਦੇਖੋ। ਦੇਖੋ ਜੀ, ਇੱਥੇ ਆਏ ਆਉਂਦੇ ਨੇ ਗੱਜ ਵੱਜ ਕੇ ਸੰਗਤ ਬਾਬਾ ਜੀ ਦੇ ਦਰਸ਼ਨ ਮੇਲੇ ਕਰਨ। ਆਹ ਦੇਖੋ, ਠੀਕ ਹੈ ਜੀ, ਪੂਰਾ ਇੱਕ ਨੰਬਰ ਮਾਹੌਲ ਬਣਿਆ ਹੋਇਆ ਜਿਹੜਾ ਸੰਗਤ ਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਰਧਾ ਨਾਲ ਆਉਂਦੀ ਸੰਗਤ। ਲਓ ਜੀ, ਅਸੀਂ ਹੁਣ ਚੱਲੇ ਹਾਂ ਕੁੱਜਾਸਰ ਗੁਰਦੁਆਰਾ ਸਾਹਿਬ ਹੈ ਇੱਥੇ। ਸਾਰੇ ਜਾ ਰਹੇ ਨੇ, ਮੈਂ ਕਿਹਾ ਵੀ ਚਲੋ ਆਪਾਂ ਵੀ ਆਈਏ, ਮੱਥਾ ਟੇਕ ਕੇ ਆਈਏ, ਹਨਾ। ਤੁਹਾਨੂੰ ਉਹ ਵੀ ਦਿਖਾ ਕੇ ਲਿਆਉਣੇ ਆ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਠੀਕ ਹੈ ਜੀ। ਬਹੁਤ ਕੁਝ ਦਿਖਾਉਣਾ ਤੁਹਾਨੂੰ ਅੱਜ। ਇੱਥੋਂ ਆਹ ਢਾਲ ਉਤਰਨਾ ਪੈਣਾ, ਢਾਲ ਉਤਰ ਕੇ ਨਾ ਕੁੱਜਾਸਰ ਗੁਰਦੁਆਰਾ ਸਾਹਿਬ ਆ, ਤੁਹਾਨੂੰ ਦਿਖਾਉਣੇ ਆ। ਇਹ ਢਾਲ ਬਹੁਤ ਡੂੰਘੀ ਉਤਰਨੀ ਪੈਂਦੀ ਆ। ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ, ਠੀਕ ਹੈ। ਸੰਗਤ ਜੀ, ਇਹ ਉਹ ਖੂਹ ਹੈ ਜਿੱਥੇ ਵੀਰ ਨਾਹਰ ਸਿੰਘ ਜੀ ਨਹਾਉਂਦੇ ਹੁੰਦੇ ਸੀ ਆ ਕੇ ਇਹ ਖੂਹ ਦੇ ਵਿੱਚ, ਠੀਕ ਹੈ ਜੀ। ਇੱਥੇ ਨਾ ਪਾਣੀ ਨਹੀਂ ਮੁੱਕਦਾ, ਪਾਣੀ ਕਿਸੇ ਨੂੰ ਅੱਜ ਤੱਕ ਪਤਾ ਲੱਗਿਆ ਪਾਣੀ ਆਉਂਦਾ ਕਿੱਥੋਂ ਹੈ। ਇੱਥੇ ਵੀ ਬਹੁਤ ਦੁੱਖ ਟੁੱਟਦੇ ਆ, ਬਹੁਤ ਸੰਗਤ ਇਹ ਖੂਹ ਦੇ ਪਾਣੀ ਨਾਲ ਨਹਾ ਕੇ ਜਾਂਦੀ ਹੈ, ਇਸ਼ਨਾਨ ਕਰਕੇ ਜਾਂਦੀ ਹੈ। ਇਹ ਹੈ ਜੀ ਕੁੱਜਾਸਰ ਗੁਰਦੁਆਰਾ ਸਾਹਿਬ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਉਧਰ ਬੀਬੀਆਂ ਭੈਣਾਂ ਲਈ ਬਣਿਆ ਹੋਇਆ ਇਸ਼ਨਾਨ ਕਰਨ ਵਾਸਤੇ ਤੇ ਇੱਧਰ ਬੰਦਿਆਂ ਲਈ। ਇਹ ਹੈ ਜੀ ਕੁੱਜਾਸਰ ਗੁਰਦੁਆਰਾ ਸਾਹਿਬ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਜ਼ਰੂਰ ਆਇਓ, ਸਾਡੇ ਕਹਿਣ 'ਤੇ ਬਹੁਤ ਸ਼ਰਧਾ ਇੱਥੇ।
ਇਹ ਆ ਗਈ ਬਾਬੇ ਸ੍ਰੀ ਚੰਦ ਦੀ ਸਮਾਧ, ਠੀਕ ਹੈ ਜੀ।
ਇਹ ਹੈਗੀ ਜੀ ਬਾਬਾ ਸ੍ਰੀ ਚੰਦ ਜੀ ਦੀ ਸਮਾਧ, ਠੀਕ ਹੈ ਜੀ। ਇੱਥੇ ਬਾਬਾ ਜੀ ਧੂਣਾ ਲਾਉਂਦੇ ਹੁੰਦੇ ਸੀ ਸ੍ਰੀ ਚੰਦ ਜੀ, ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਅੱਜ ਵੀ ਜੱਦੀ ਧੂਣਾ ਜਿਹੜਾ ਪਿਆ ਇੱਥੇ, ਠੀਕ ਹੈ ਜੀ।
ਇੱਥੇ ਬਾਬਾ ਜੀ ਆ ਤੇ ਇੱਧਰ ਧੂਣਾ ਬਣਿਆ ਬਾਬਾ ਸ੍ਰੀ ਚੰਦ ਜੀ ਦਾ, ਦੇਖ ਸਕਦੇ ਹੋ, ਠੀਕ ਹੈ। ਤੇ ਇਹਦੇ ਲਾਗੇ ਹੀ ਸ੍ਰੀ ਕੁੱਜਾਸਰ ਗੁਰੂ ਘਰ ਆ ਗਿਆ,
ਇੱਧਰ ਦੇਖੋ, ਤੁਹਾਨੂੰ ਦਿਖਾਉਣੇ ਆ ਗੁਰਦੁਆਰੇ ਦੀ ਪੂਰੀ ਲੋਕੇਸ਼ਨ,
ਠੀਕ ਹੈ ਜੀ।
ਹਾਂਜੀ, ਇਹ ਆ ਗਈ ਸਮਾਧ ਬਾਬਾ ਵੀਰ ਨਾਹਰ ਸਿੰਘ ਜੀ ਦੀ, ਠੀਕ ਹੈ ਜੀ, ਬਾਬਾ ਬਾਲਕ ਨਾਥ ਜੀ, ਠੀਕ ਹੈ ਜੀ। ਇੱਥੇ ਟੱਲੀ ਵਜਾ ਕੇ ਬਾਬਾ ਜੀ ਨੂੰ ਸਤਿਕਾਰ ਦਿਓ, ਠੀਕ ਹੈ ਜੀ। ਇਹ ਉਹ ਜਗ੍ਹਾ ਹੈ ਵੀਰ ਨਾਹਰ ਸਿੰਘ ਜੀ ਦੀ। ਬਾਬਾ ਜੀ ਨੇ ਇਹਨਾਂ ਤੋਂ ਬਚਨ ਲਿਆ ਸੀ ਵੀ ਤੈਨੂੰ ਪਿੰਜਰੇ 'ਚ ਤਾਂ ਅਸੀਂ ਆਜ਼ਾਦ ਕਰਾਂਗੇ ਜੇ ਤੂੰ ਆਉਂਦੀ ਜਾਂਦੀ ਸੰਗਤਾਂ ਨੂੰ ਪਰੇਸ਼ਾਨ ਨਹੀਂ ਕਰੇਗਾ, ਉਹਨਾਂ ਦੇ ਭਲੇ ਕਰੇਗਾ। ਇੱਥੇ ਹੁਣ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ ਅਤੇ ਸੰਗਤਾਂ ਦਾ ਭਲਾ ਵੀ ਹੁੰਦਾ।
ਤੇ ਬਾਬਾ ਵੀਰ ਨਾਹਰ ਸਿੰਘ ਜੀ ਆਪਣੇ ਬਚਨਾਂ ਤੇ ਖਰੇ ਉਤਰੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਬਾਬਾ ਵੀਰ ਨਾਹਰ ਸਿੰਘ ਜੀ ਦੀ ਸਮਾਧ ਹੈ। ਇੱਥੇ ਜ਼ਰੂਰ ਆ ਕੇ ਜਾਇਓ ਜਿਹੜਾ ਡੇਰਾ ਸਾਹਿਬ ਆਉਂਦਾ, ਠੀਕ ਹੈ, ਧੌਲੀਧਾਰ ਇਸ਼ਨਾਨ ਕਰਕੇ, ਠੀਕ ਹੈ ਜੀ। ਇਹ ਉਹਨਾਂ ਦਾ ਸਟੈਚੂ ਹੈ ਜਿਹੜਾ ਬਣਿਆ ਹੋਇਆ ਇੱਥੇ। ਇੱਥੇ ਸੰਗਤ ਪ੍ਰਸ਼ਾਦ ਵੀ ਚੜਾਉਂਦੀ ਹੈ ਤੇ ਕੱਪੜੇ ਵੀ ਚੜ੍ਹਦੇ ਇੱਥੇ ਇਹਨਾਂ ਦੇ। ਤੇ ਆਹ ਦੇਖੋ, ਇੱਧਰ ਸੰਗਤ ਚੌਂਕੀ ਭਰ ਰਹੀ ਹੈ, ਠੀਕ ਹੈ ਜੀ। ਇੱਕ ਵਾਰੀ ਜ਼ਰੂਰ ਆ ਕੇ ਜਾਇਓ, ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ, ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਤੇ ਇੱਧਰ ਅਸੀਂ ਲੱਕੜਾਂ ਦੀਆਂ ਫੱਟੀਆਂ ਦਾ ਘਰ ਬਣਿਆ ਦੇਖਿਆ ਜੀ, ਛੱਤ ਮਤਲਬ ਛੱਤ ਪਾਈ ਹੋਈ ਹੈ ਲੱਕੜ ਦੀਆਂ ਫੱਟੀਆਂ ਦੀ। ਆਹ ਦੇਖੋ ਕਿੰਨੀ ਸੋਹਣੀ, ਇਹ ਚੋਂਦੀ ਨਹੀਂ ਬਿਲਕੁਲ ਵੀ। ਤੇ ਆਪਣਾ ਚੈਨਲ ਜਿਨ੍ਹਾਂ ਨੂੰ ਵਧੀਆ ਲੱਗਿਆ, ਵੀਡੀਓ ਵਧੀਆ ਲੱਗਿਆ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਮਿਲਦੇ ਆ ਨਵੀਂ ਵੀਡੀਓ ਨਾਲ।